ਲਓ ਜੀ, ਪੇਸ਼ ਕਰਦੇ ਹਾਂ ਤੁਹਾਨੂੰ ਤੀਆਂ ਲੋਗੋਵਾਲ ਦੀਆਂ। longowal ਪਿੰਡ 'ਚ ਤੀਆਂ ਮਨਾਈਆਂ ਗਈਆਂ ਨੇ ਕਾਲੀ ਮਾਤਾ ਦੇ ਮੰਦਿਰ ਦੇ ਵਿੱਚ, ਜਿਹਦੇ ਸੰਚਾਲਕ ਨੇ ਆਰ ਵੀ ਵਸ਼ਿਸ਼ਟ, ਜਿੱਥੇ ਹਰ ਸਾਲ ਹੀ teeyan da mela ਮਨਾਇਆ ਜਾਂਦਾ। ਇਸ ਵਾਰ ਅਸੀਂ ਤੁਹਾਡੇ ਵਾਸਤੇ ਸ਼ੂਟ ਕਰਕੇ YouTube ਤੇ Facebook ਤੇ ਪਾਈਆਂ ਨੇ। ਸਾਰਾ ਕੁਝ ਤੁਹਾਨੂੰ ਦਿਖਾਵਾਂਗੇ, ਗਿੱਧਾ, ਬੋਲੀਆਂ, ਤੇ ਉਸ ਤੋਂ ਪਹਿਲਾਂ ਥੋੜੀ ਜੀ ਮੂਹਰੇ ਮੇਲੇ ਦੀ ਝਲਕ ਦਿਖਾ ਦਈਏ ਤੁਹਾਨੂੰ। ਤੇ ਇਹਨਾਂ ਨੂੰ ਤੁਸੀਂ ਸ਼ੇਅਰ ਜ਼ਰੂਰ ਕਰਿਆ ਕਰੋ। ਅਸੀਂ ਵੀ ਬਹੁਤ ਮਿਹਨਤ ਕਰਕੇ ਵੀਡੀਓ ਬਣਾ ਕੇ ਤੁਹਾਡੇ ਵਾਸਤੇ Facebook ਔਰ YouTube ਤੇ ਪਾਉਣੇ ਹੁੰਦੇ ਆ। ਇਹਨੂੰ ਗਰੁੱਪਾਂ 'ਚ ਸ਼ੇਅਰ ਕਰ ਦਿਆ ਕਰੋ। ਤੇ ਹੁਣ ਤੁਹਾਨੂੰ ਦਿਖਾਉਣੇ ਆ ਸਾਰਾ ਮੇਲਾ। ਕਾਲੀ ਮਾਤਾ ਦੇ ਮੰਦਿਰ 'ਚ ਪ੍ਰੋਗਰਾਮ ਹੋਇਆ ਸੀ ਇਹ, ਜਿਹਦੇ ਸੰਚਾਲਕ ਨੇ ਆਰ ਵੀ ਵਸ਼ਿਸ਼ਟ। ਤੇ ਹਰ ਸਾਲ ਹੀ ਇੱਥੇ ਮੇਲਾ ਮਨਾਇਆ ਜਾਂਦਾ, teeyan da tyohar ਮਨਾਉਂਦੇ ਨੇ, ਹਰ ਸਾਲ ਮਨਾਉਂਦੇ ਨੇ। ਲਓ ਹੁਣ ਦੇਰੀ ਨਹੀਂ ਕਰਦੇ, ਤੁਹਾਨੂੰ ਸੁਣਾਉਣੇ ਆ ਗਿੱਧਾ ਬੋਲੀਆਂ।
ਦੀਆਂ ਜ਼ੋਰ ਲੱਗੀਆਂ, ਜ਼ੋਰ ਜ਼ੋਰ ਲੱਗੀਆਂ,
ਤੀਆਂ ਜ਼ੋਰ ਲੱਗੀਆਂ, ਜ਼ੋਰ ਜ਼ੋਰ ਲੱਗੀਆਂ।
ਤੇਰੇ ਸਹੁਰਿਆਂ ਦੇ ਪੇਕੇ ਤੀਆਂ ਜ਼ੋਰ ਲੱਗੀਆਂ,
ਤੇਰੇ ਸਹੁਰਿਆਂ ਦੇ ਪੇਕੇ ਤੀਆਂ ਜ਼ੋਰ ਲੱਗੀਆਂ,
ਤੇਰੇ ਸਹੁਰਿਆਂ ਦੇ ਪੇਕੇ ਤੀਆਂ ਜ਼ੋਰ ਲੱਗੀਆਂ,
ਤੇਰੇ ਸਹੁਰਿਆਂ ਦੇ ਪੇਕੇ ਤੀਆਂ ਜ਼ੋਰ ਲੱਗੀਆਂ।
ਭੈਣਾਂ ਭੈਣਾਂ ਗਲੇ ਨਾਲ ਲੜੀਆਂ, ਭੈਣਾਂ ਭੈਣਾਂ ਗਲੇ ਨਾਲ ਲੜੀਆਂ,
ਭੈਣਾਂ ਭੈਣਾਂ ਗਲੇ ਨਾਲ ਲੜੀਆਂ, ਭੈਣਾਂ ਭੈਣਾਂ ਗਲੇ ਨਾਲ ਲੜੀਆਂ।
ਤੂੰ ਵਰਗੇ ਬਹਿ ਕੇ ਕੋਇਲਾਂ ਬੋਲਦੀਆਂ, ਬਾਗਾਂ ਦੇ ਬਹਿ ਕੇ ਕੋਇਲਾਂ ਬੋਲਦੀਆਂ,
ਵਿੱਚ ਬਾਗਾਂ ਦੇ ਬਹਿ ਕੇ ਕੋਇਲਾਂ ਬੋਲਦੀਆਂ,
ਵਿੱਚ ਬਾਗਾਂ ਦੇ ਬਹਿ ਕੇ ਕੋਇਲਾਂ ਬੋਲਦੀਆਂ,
ਬੋਲਦੀਆਂ ਵਿੱਚ ਬਾਗਾਂ ਦੇ ਬਹਿ ਕੇ ਕੋਇਲਾਂ ਬੋਲਦੀਆਂ।
ਹੱਸ ਲੋ ਨੀ ਕੁੜੀਓ, ਖੇਡ ਲੋ ਨੀ ਕੁੜੀਓ,
ਹੱਸ ਲੋ ਨੀ ਕੁੜੀਓ, ਖੇਡ ਲੋ ਨੀ ਕੁੜੀਓ।
ਹੱਸਣਾ ਖੇਡਣਾ ਰਹਿ ਜਾਊਗਾ, ਕੋਈ ਪੜ੍ਹਿਆ ਲਿਖਿਆ ਰਹਿ ਜਾਊਗਾ,
ਕੋਈ ਪੜ੍ਹਿਆ ਲਿਖਿਆ ਰਹਿ ਜਾਊਗਾ,
ਕੋਈ ਪੜ੍ਹਿਆ ਲਿਖਿਆ ਰਹਿ ਜਾਊਗਾ।
ਕੇਰਾ ਹੂੰ ਕਰਕੇ, ਕੇਰਾ ਹਾਂ ਕਰਕੇ, ਕੇਰਾ ਹੂੰ ਕਰਕੇ, ਕੇਰਾ ਹਾਂ ਕਰਕੇ, ਕੇਰਾ ਦੇ ਦੇ ਨੀ ਮੁਟਿਆਰੇ ਲੰਮੀ ਬਾਂਹ ਕਰਕੇ, ਕੇਰਾ ਦੇ ਦੇ ਨੀ ਮੁਟਿਆਰੇ ਲੰਮੀ ਬਾਂਹ ਕਰਕੇ, ਕੇਰਾ ਦੇ ਦੇ ਨੀ ਮੁਟਿਆਰੇ ਲੰਮੀ ਬਾਂਹ ਕਰਕੇ। ਨਾ ਮੈਂ ਹੂੰ ਕਰਨੀ, ਨਾ ਮੈਂ ਨਾ ਕਰਨੀ, ਨਾ ਮੈਂ ਹੂੰ ਕਰਨੀ, ਨਾ ਮੈਂ ਹਾਂ ਕਰਨੀ, ਕੇਰਾ ਦੇ ਦੂੰਗੀ ਪਰ ਲੰਮੀ ਨਹੀਂ ਓ ਬਾਂਹ ਕਰਨੀ, ਕੇਰਾ ਦੇ ਦੂੰਗੀ ਪਰ ਲੰਮੀ ਨਹੀਂ ਓ ਬਾਂਹ ਕਰਨੀ, ਕੇਰਾ ਦੇ ਦੂੰਗੀ ਪਰ ਲੰਮੀ ਨਹੀਂ ਓ ਬਾਂਹ ਕਰਨੀ। ਹੱਥ ਲਾਉਣੇ ਕੁੜੀਓ, ਖੇਡ ਲਾਉਣੇ ਕੁੜੀਓ, ਹੱਥ ਲਾਉਣੇ ਕੁੜੀਓ, ਖੇਡ ਲਾਉਣੇ ਕੁੜੀਓ, ਹੱਸਣਾ ਖੇਡਣਾ ਰਹਿ ਜਾਊਗਾ, ਕੋਈ ਤੂੰ ਚੜਦਾ ਜੱਟ ਲੈ ਜਾਊਗਾ, ਕੋਈ ਤੂੰ ਚੜਦਾ ਜੱਟ ਲੈ ਜਾਊਗਾ।
ਸਾਹਮਣੇ ਹੋ ਜਰਾ।
ਸਾਰੀ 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 ਮੇਰੀ ਮਈਆ ਦਾ ਹੈ ਕਲਕੱਤੇ ਵਾਲੀ, ਮੇਰੀ ਮਈਆ ਦਾ ਹੈ ਕਲਕੱਤੇ ਵਾਲੀ, ਮੇਰੀ ਮਈਆ ਦਾ ਹੈ ਕਲਕੱਤੇ ਵਾਲੀ। ਮੇਰੀ ਮਈਆ ਜੀ ਨੇ ਪੀਂਘ ਚੜਾਈ, ਆਜੋ ਜੀ ਦੇ ਝੂਟੇ ਲੈਣੇ। ਮੇਰੀ ਮਈਆ ਜੀ ਨੇ ਪੀਂਘ ਚੜਾਈ, ਆਜੋ ਜੀ ਦੇ ਝੂਟੇ ਲੈਣੇ। ਤੀਆਂ ਤੀਜ ਦੀਆਂ ਜਾਂਦੀ ਐ ਮਨਾਈ, ਆਜੋ ਜੀ ਦੇ ਝੂਟੇ ਲੈਣੇ। ਤੀਆਂ ਤੀਜ ਦੀਆਂ ਜਾਂਦੀ ਐ ਮਨਾਈ, ਆਜੋ ਜੀ ਦੇ ਝੂਟੇ ਲੈਣੇ। ਸਾਰੀ ਵਰਦੀ ਕਰਨ ਗਿਆ ਸੀ, ਸਾਰੀ ਵਰਦੀ ਕਰਨ ਗਿਆ ਸੀ, ਲਿਆਂਦੀ ਸਾਰੀ ਮੇਰੀ ਮਈਆ ਦਾ ਹੈ ਕਲਕੱਤੇ ਵਾਲੀ, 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 ਮੇਰੀ ਮਈਆ ਦਾ। ਆਰੀ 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 ਮੇਰੀ ਮਈਆ ਦਾ ਪਾਸਾ ਹੈ ਜਗਬਾਣੀ, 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 ਮੇਰੀ ਮਈਆ ਦਾ। ਆਰੀ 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 ਮੇਰੀ ਮਈਆ ਨੂੰ ਪੁੱਛੇ ਦੁਨੀਆ ਸਾਰੀ, ਮੇਰੀ ਮਈਆ ਨੂੰ ਪੁੱਛੇ ਦੁਨੀਆ ਸਾਰੀ, ਮੇਰੀ ਮਈਆ ਨੂੰ ਪੁੱਛੇ ਦੁਨੀਆ ਸਾਰੀ, ਮੇਰੀ ਮਈਆ ਨੂੰ ਪੁੱਛੇ ਦੁਨੀਆ ਸਾਰੀ।